ਮਹਿ ਤੀਰਥ, ਮਹਿ ਨਾਮ ਧਰਤੀ ਦਾ ਹੈ। ਧਰਤੀ ਦੇ ਉੱਤੇ ਜਿੰਨੇ ਤੀਰਥ ਸਥਾਨ ਨੇ ਸਾਰੇ ਹੀ। ਫਿਰ ਕਿਹਾ ਹੈ ਦਿਗ, ਦਿਗ ਨਾਮ ਹੁੰਦਾ ਸਾਧ ਸੰਗਤ ਜੀ ਦਿਗਪਾਲ, ਦਿਸ਼ਾ ਪਾਲਕਾਂ ਦਾ। ਧਰਤੀ ਦੇ ਉੱਤੇ 10 ਦਿਸ਼ਾਵਾਂ ਮੰਨੀਆਂ ਨੇ, ਚਾਰ ਮੁੱਖ ਦਿਸ਼ਾਵਾਂ ਨੇ, ਚਾਰ ਹੀ ਉਪ ਦਿਸ਼ਾਵਾਂ ਨੇ, ਨੌਵੀਂ ਧਰਤੀ ਹੈ ਤੇ 10ਵਾਂ ਆਕਾਸ਼ ਮੰਨਿਆ ਜਾਂਦਾ। ਇਹ 10 ਦਿਸ਼ਾਵਾਂ ਨੇ ਤੇ ਦਸੇ ਦਿਸ਼ਾਵਾਂ ਦੇ ਪਾਲਣ ਵਾਲੇ ਜਿਹੜੇ ਨੇ ਉਹਨਾਂ ਨੂੰ ਦਿਗਪਾਲ ਜਾਂ ਦਿਸ਼ਪਾਲ ਜਾਂ ਦਿਕਪਾਲ ਕਿਹਾ ਜਾਂਦਾ। ਮਾਨੇ ਦਿਸ਼ਾਵਾਂ ਦੇ ਵਿੱਚ ਪਾਲਣ ਵਾਲੇ ਜਿਹੜੇ ਹਨ। ਹੁਣ ਉਹ ਦਸੇ ਦਿਸ਼ਾਵਾਂ ਦੇ ਪਾਲਣ ਵਾਲੇ ਜਿਹੜੇ ਦੇਵਤੇ ਨੇ ਉਹ ਵੀ, ਮਹਿ ਤੀਰਥ, ਇਸ ਧਰਤੀ ਦੇ ਉੱਤੇ ਜਿੰਨੇ ਤੀਰਥ ਨੇ ਉਹ ਵੀ। ਫਿਰ ਇਸੇ ਤਰ੍ਹਾਂ ਈਸ਼, ਈਸ਼ ਨਾਮ ਹੈ ਈਸ਼ਵਰ ਦਾ, ਤੇ ਸ਼ੇਸ਼ ਨਾਮ ਹੈ ਸਾਧ ਸੰਗਤ ਜੀ ਸ਼ੇਸ਼ ਨਾਗ ਦਾ, ਜਿਹੜਾ ਆਪਣੇ ਮੁਖ ਤੋਂ ਹਜ਼ਾਰਾਂ ਹੀ ਨਾਮ ਨਿਤ ਪਰਮੇਸ਼ਰ ਦੇ ਨਵੇਂ ਲੈਂਦਾ। ਫਿਰ ਅਗਲਾ ਬਚਨ ਕਿਆ ਹੈ? ਸਾਰਦ ਰਰੈ। ਸਾਰਦ ਨਾਮ ਹੈ ਕਵੀ, ਜਿਸ ਸ਼ਾਰਦਾ ਦੇਵੀ ਨੂੰ ਪੂਜਦੇ ਨੇ ਕਵਿਤਾ ਰਚਣ ਤੋਂ ਪਹਿਲਾਂ, ਵੀ ਸਾਨੂੰ ਇਹ ਕਾਵਿ ਵਿੱਦਿਆ ਦੀ ਦਾਤ ਦੇਣ ਵਾਲੀ ਹੈ ਸ਼ਾਰਦਾ ਦੇਵੀ। ਸਾਰਦ ਕਹਿੰਦੇ ਉਹ ਸਾਰਦ ਵੀ ਰਰੈ, ਐਸੀ ਬਾਣੀ ਨੂੰ ਉਚਾਰਨ ਕਰਦੀ ਹੈ।